ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਇਰਾਕ ਦੇ ਸਾਬਕਾ ਲੀਡਰ ਸਦਾਮ ਹੁਸੈਨ ਬਾਰੇ, ਉਹਦੀ ਜ਼ਿੰਦਗੀ, ਉਹਦਾ ਰਾਜ, ਮਤਲਬ ਇੱਕ ਡੂੰਘੀ ਨਜ਼ਰ। ਸਾਡੇ ਕੋਲ ਵਿਕੀਪੀਡੀਆ ਤੇ ਇੱਕ YouTube documentary ਤੋਂ ਜਾਣਕਾਰੀ ਹੈ। ਕੋਸ਼ਿਸ਼ ਰਹੇਗੀ ਸਮਝਣ ਦੀ ਕਿ ਕਿਵੇਂ ਇੱਕ ਬੰਦਾ ਇੱਕ ਪਾਸੇ ਦੇਸ਼ ਨੂੰ ਮਾਡਰਨ ਬਣਾ ਰਿਹਾ ਸੀ ਤੇ ਦੂਜੇ ਪਾਸੇ ਬੇਰਹਿਮੀ ਵੀ ਸੀ। ਸ਼ੁਰੂ ਕਰਦੇ ਹਾਂ ਉਹਦੇ ਬਚਪਨ ਤੋਂ। ਬਹੁਤ ਔਖਾ ਸੀ, ਗਰੀਬੀ, ਪਿਓ ਦੀ ਮੌਤ ਬਹੁਤ ਛੋਟੀ ਉਮਰ 'ਚ, ਤੇ ਫਿਰ ਮਤਰੇਏ ਪਿਓ ਦਾ ਵੀ ਸੁਣਨ 'ਚ ਆਇਆ ਸਲੂਕ ਚੰਗਾ ਨਹੀਂ ਸੀ।
ਹਾਂਜੀ, ਬਿਲਕੁਲ। ਇਸੇ ਕਰਕੇ ਫਿਰ ਉਹ ਆਪਣੇ ਚਾਚਾ ਖੈਰੁੱਲਾ ਤਲਫਾ ਕੋਲ ਬਗਦਾਦ ਚਲਾ ਗਿਆ। ਉਹ ਕਾਫੀ ਰਾਸ਼ਟਰਵਾਦੀ ਸੋਚ ਦੇ ਸੀ।
ਤੇ ਉੱਥੋਂ ਹੀ ਰਾਜਨੀਤੀ 'ਚ ਐਂਟਰੀ ਹੋਈ, ਬਾਥ ਪਾਰਟੀ।
ਹਾਂ, ਉਹਨਾਂ ਨੇ ਹੀ ਪੜ੍ਹਾਇਆ ਤੇ ਪਾਰਟੀ ਵੱਲ ਲਾਇਆ। ਛੋਟੀ ਉਮਰੇ ਹੀ ਬਾਥ ਪਾਰਟੀ ਦਾ ਮੈਂਬਰ ਬਣ ਗਿਆ।
ਅੱਛਾ, ਤੇ ਉਹ 1959 ਵਾਲਾ ਹਮਲਾ ਪ੍ਰਧਾਨ ਮੰਤਰੀ ਕਾਸਿਮ ਤੇ, ਉਹਦੇ 'ਚ ਵੀ ਸੀ ਸੱਦਾਮ?
ਹਾਂ, ਉਹ ਕੋਸ਼ਿਸ਼ ਨਾਕਾਮ ਰਹੀ ਸੀ, ਪਰ ਸੱਦਾਮ ਦਾ ਨਾਂ ਹੋ ਗਿਆ ਪਾਰਟੀ 'ਚ, ਦਲੇਰ ਬੰਦਾ। ਭਾਵੇਂ ਜ਼ਖਮੀ ਹੋ ਕੇ ਦੇਸ਼ ਛੱਡਣਾ ਪਿਆ।
ਤੇ ਫਿਰ ਉਹ ਮਿਸਰ ਗਿਆ, ਫਿਰ ਵਾਪਸ ਆਇਆ।
ਹਾਂ, ਜਲਾਵਤਨੀ ਕੱਟੀ। ਵਾਪਸੀ ਤੋਂ ਬਾਅਦ 1968 'ਚ ਜਿਹੜਾ ਤਖਤਾ ਪਲਟ ਹੋਇਆ, ਜਿਸ 'ਚ ਉਹਦਾ ਰਿਸ਼ਤੇਦਾਰ ਅਲ ਬਕਰ ਅੱਗੇ ਸੀ, ਉਹਦੇ 'ਚ ਸੱਦਾਮ ਦਾ ਵੱਡਾ ਰੋਲ ਸੀ। ਇਹ ਤੋਂ ਉਹ ਸਿੱਧਾ ਪਾਵਰ ਦੇ ਨੇੜੇ ਪਹੁੰਚ ਗਿਆ।
ਉਪ ਰਾਸ਼ਟਰਪਤੀ ਬਣ ਕੇ। ਖਾਸ ਕਰ 70 ਦੇ ਦਹਾਕੇ 'ਚ ਫਿਰ ਉਹਨੇ ਕਾਫੀ ਕੰਮ ਕੀਤੇ, ਜਿਵੇਂ ਤੇਲ ਕੰਪਨੀ ਦਾ ਰਾਸ਼ਟਰੀਕਰਨ 1972 'ਚ।
ਬਿਲਕੁਲ, IPC ਦਾ ਨੈਸ਼ਨਲਾਈਜੇਸ਼ਨ। ਇਹ ਬਹੁਤ ਵੱਡਾ ਕਦਮ ਸੀ। ਇਸ ਨਾਲ ਇਰਾਕ ਕੋਲ ਬਹੁਤ ਪੈਸਾ ਆਇਆ।
ਤੇ ਉਸ ਪੈਸੇ ਨਾਲ ਦੇਸ਼ 'ਚ ਕਾਫੀ ਸੁਧਾਰ ਹੋਏ ਹੈ ਨਾ? ਸੜਕਾਂ, ਸਕੂਲ, ਹਸਪਤਾਲ।
ਹਾਂਜੀ, ਬੁਨਿਆਦੀ ਢਾਂਚਾ ਸੁਧਰਿਆ, ਸਿਹਤ ਸੇਵਾਵਾਂ ਮੁਫਤ ਹੋ ਗਈਆਂ, ਯੂਨੈਸਕੋ ਨੇ ਵੀ ਤਾਰੀਫ ਕੀਤੀ, ਪੜ੍ਹਾਈ ਤੇ ਜ਼ੋਰ ਦਿੱਤਾ, ਔਰਤਾਂ ਨੂੰ ਵੀ ਹੱਕ ਮਿਲੇ। ਇੱਕ ਤਰ੍ਹਾਂ ਨਾਲ ਇਰਾਕ ਆਪਣੇ ਗੁਆਂਢੀਆਂ ਲਈ ਮਿਸਾਲ ਬਣ ਰਿਹਾ ਸੀ।
ਪਰ ਇਹ ਸਭ ਕੁਝ ਠੀਕ ਨਹੀਂ ਸੀ, ਹੈ ਨਾ? ਮਤਲਬ ਦੂਜਾ ਪਾਸਾ ਵੀ ਸੀ।
ਹਾਂ, ਦੇਖੋ, ਨਾਲੋਂ ਨਾਲ ਸਦਾਮ ਆਪਣੀ ਤਾਕਤ ਵਧਾ ਰਿਹਾ ਸੀ। ਉਹਨੇ ਇੱਕ ਬਹੁਤ ਮਜ਼ਬੂਤ ਖੁਫੀਆ ਤੰਤਰ ਬਣਾਇਆ, ਮੁਖਬਰਤ, ਡਰ ਦਾ ਮਾਹੌਲ।
ਤੇ ਫਿਰ 1979 'ਚ ਉਹ ਖੁਦ ਰਾਸ਼ਟਰਪਤੀ ਬਣ ਗਿਆ।
ਹਾਂ, ਅਲ ਬਕਰ ਤੋਂ ਅਸਤੀਫਾ ਲੈ ਲਿਆ। ਤੇ ਉਸ ਤੋਂ ਥੋੜੇ ਦਿਨ ਬਾਅਦ ਹੀ ਉਹ ਬਾਥ ਪਾਰਟੀ ਵਾਲੀ ਮੀਟਿੰਗ ਹੋਈ। ਉਹ ਬੜੀ, ਕੀ ਕਹਿੰਦੇ ਨੇ, ਬਦਨਾਮ ਘਟਨਾ ਹੈ।
ਜਿਸ ਦੀ ਵੀਡੀਓ ਵੀ ਬਣੀ ਸੀ।
ਬਿਲਕੁਲ। ਸੱਦਾਮ ਨੇ ਖੁਦ ਲਿਸਟ ਪੜ੍ਹੀ, 68 ਬੰਦਿਆਂ ਤੇ ਗੱਦਾਰੀ ਦਾ ਇਲਜ਼ਾਮ ਲਾਇਆ, ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ। 22 ਨੂੰ ਤਾਂ ਸਿੱਧੀ ਮੌਤ ਦੀ ਸਜ਼ਾ। ਮਤਲਬ ਕੋਈ ਵਿਰੋਧ ਦੀ ਗੁੰਜਾਇਸ਼ ਹੀ ਨਹੀਂ ਛੱਡੀ।
ਇਸ ਤੋਂ ਬਾਅਦ ਫਿਰ ਈਰਾਨ ਇਰਾਕ ਜੰਗ ਸ਼ੁਰੂ ਹੋ ਗਈ 1980 'ਚ। ਇਹ ਕਿਉਂ ਹੋਈ?
ਮੁੱਖ ਕਾਰਨ ਸੀ ਈਰਾਨ 'ਚ ਆਈ ਇਸਲਾਮਿਕ ਕ੍ਰਾਂਤੀ। ਸੱਦਾਮ ਨੂੰ ਡਰ ਸੀ ਕਿ ਇਹ ਕ੍ਰਾਂਤੀ ਇਰਾਕ ਦੇ ਸ਼ੀਆ ਲੋਕਾਂ ਨੂੰ ਨਾ ਭੜਕਾ ਦੇਵੇ। ਨਾਲੇ ਕੁਝ ਸਰਹੱਦੀ ਮਸਲੇ ਵੀ ਸਨ।
ਤੇ ਇਹ ਜੰਗ 8 ਸਾਲ ਚੱਲੀ, ਬਹੁਤ ਨੁਕਸਾਨ ਹੋਇਆ ਹੋਣਾ।
ਬਹੁਤ ਜ਼ਿਆਦਾ। ਲੱਖਾਂ ਲੋਕ ਮਾਰੇ ਗਏ, ਦੋਵਾਂ ਦੇਸ਼ਾਂ ਦੀ ਆਰਥਿਕਤਾ ਤਬਾਹ ਹੋ ਗਈ। ਇਸੀ ਜੰਗ ਦੌਰਾਨ ਸੱਦਾਮ ਨੇ ਕੁਰਦਾਂ ਤੇ ਬਹੁਤ ਜ਼ੁਲਮ ਕੀਤੇ, ਅਨਫਾਲ ਮੁਹਿੰਮ।
ਹਲਾਬਜਾ ਵਾਲਾ ਕਾਂਡ ਵੀ ਇਸੇ ਦੌਰਾਨ ਹੋਇਆ, 1988 'ਚ।
ਹਾਂਜੀ, ਹਲਾਬਜਾ 'ਚ ਕੈਮੀਕਲ ਹਥਿਆਰ ਵਰਤੇ ਗਏ, ਹਜ਼ਾਰਾਂ ਬੇਗੁਨਾਹ ਕੁਰਦ ਮਾਰੇ ਗਏ। ਇਹ ਇੱਕ ਬਹੁਤ ਹੀ ਕਾਲਾ ਅਧਿਆਇ ਹੈ।
ਅੱਛਾ, ਇਸ ਜੰਗ 'ਚ ਬਾਹਰਲੇ ਦੇਸ਼ਾਂ ਦਾ ਕੀ ਰੋਲ ਸੀ?
ਕਾਫੀ ਗੁੰਝਲਦਾਰ ਸੀ।
ਅਮਰੀਕਾ, ਸੋਵੀਅਤ ਯੂਨੀਅਨ, ਫਰਾਂਸ, ਖਾੜੀ ਦੇਸ਼, ਇਹ ਸਾਰੇ ਕਿਸੇ ਨਾ ਕਿਸੇ ਤਰੀਕੇ ਇਰਾਕ ਦੀ ਮਦਦ ਕਰ ਰਹੇ ਸੀ, ਕਿਉਂਕਿ ਉਹਨਾਂ ਨੂੰ ਇਰਾਨੀ ਕ੍ਰਾਂਤੀ ਤੋਂ ਡਰ ਸੀ।
ਪਰ ਜੰਗ ਦਾ ਕੋਈ ਨਤੀਜਾ ਨਹੀਂ ਨਿਕਲਿਆ?
ਨਹੀਂ, ਕੋਈ ਖਾਸ ਨਤੀਜਾ ਨਹੀਂ। 1988 'ਚ ਜੰਗਬੰਦੀ ਹੋ ਗਈ, ਪਰ ਇਰਾਕ ਤੇ ਕਰਜ਼ਾ ਬਹੁਤ ਚੜ੍ਹ ਗਿਆ, ਖਾਸ ਕਰਕੇ ਕੁਵੈਤ ਤੇ ਸਾਊਦੀ ਅਰਬ ਦਾ।
ਤੇ ਇਹੀ ਕਰਜ਼ਾ ਫਿਰ ਕੁਵੈਤ ਵਾਲੇ ਹਮਲੇ ਦਾ ਕਾਰਨ ਬਣਿਆ?
ਹਾਂ, ਵੱਡਾ ਕਾਰਨ ਇਹੀ ਸੀ। ਨਾਲੇ ਤੇਲ ਦੀਆਂ ਕੀਮਤਾਂ ਤੇ ਵੀ ਝਗੜਾ ਸੀ। ਸਦਾਮ ਨੇ ਕੁਵੈਤ ਤੇ ਇਲਜ਼ਾਮ ਲਾਏ ਕਿ ਉਹ ਇਰਾਕ ਦਾ ਤੇਲ ਚੋਰੀ ਕਰ ਰਿਹਾ ਹੈ ਤੇ ਉਹਨੂੰ ਇਰਾਕ ਦਾ 19ਵਾਂ ਸੂਬਾ ਕਹਿਣਾ ਸ਼ੁਰੂ ਕਰ ਦਿੱਤਾ।
ਉਹ ਅਮਰੀਕੀ ਰਾਜਦੂਤ ਐਪਰਲ ਗਲਾਸਪੀ ਨਾਲ ਮੀਟਿੰਗ ਦੀ ਗੱਲ ਵੀ ਆਂਦੀ ਹੈ।
ਹਾਂ, ਉਸ ਮੀਟਿੰਗ 'ਚ ਸ਼ਾਇਦ ਗਲਾਸਪੀ ਨੇ ਕੋਈ ਬਹੁਤ ਸਖਤ ਸੁਨੇਹਾ ਨਹੀਂ ਦਿੱਤਾ, ਜਿਸ ਨੂੰ ਸਦਾਮ ਨੇ ਹਰੀ ਝੰਡੀ ਸਮਝ ਲਿਆ ਤੇ ਅਗਸਤ 1990 'ਚ ਕੁਵੈਤ ਤੇ ਹਮਲਾ ਕਰ ਦਿੱਤਾ।
ਪਰ ਇਸ ਵਾਰ ਅਮਰੀਕਾ ਤੇ ਬਾਕੀ ਦੇਸ਼ਾਂ ਨੇ ਸਖਤ ਐਕਸ਼ਨ ਲਿਆ।
ਬਿਲਕੁਲ, ਯੂਐਨ ਨੇ ਪਾਬੰਦੀਆਂ ਲਾਈਆਂ ਤੇ ਫਿਰ 1991 'ਚ ਅਮਰੀਕਾ ਦੀ ਅਗਵਾਈ 'ਚ ਆਪਰੇਸ਼ਨ ਡੈਜ਼ਰਟ ਸਟਾਰਮ, ਇਰਾਕੀ ਫੌਜ ਨੂੰ ਕੁਵੈਤ 'ਚੋਂ ਕੱਢ ਦਿੱਤਾ ਗਿਆ।
ਇਸ ਤੋਂ ਬਾਅਦ ਇਰਾਕ ਤੇ ਪਾਬੰਦੀਆਂ ਲੱਗ ਗਈਆਂ।
ਹਾਂ, ਬਹੁਤ ਸਖਤ ਆਰਥਿਕ ਪਾਬੰਦੀਆਂ, ਜਿਨ੍ਹਾਂ ਦਾ ਅਸਰ ਆਮ ਲੋਕਾਂ ਤੇ ਬਹੁਤ ਬੁਰਾ ਪਿਆ। ਨਾਲੇ ਜੰਗ ਤੋਂ ਬਾਅਦ ਇਰਾਕ 'ਚ ਸ਼ੀਆ ਤੇ ਕੁਰਦਾਂ ਨੇ ਬਗਾਵਤ ਕੀਤੀ, ਜਿਸ ਨੂੰ ਸੱਦਾਮ ਨੇ ਬੜੀ ਬੇਰਹਿਮੀ ਨਾਲ ਦਬਾਇਆ।
ਤੇ ਫਿਰ ਆਇਆ 2003, ਜਦੋਂ ਅਮਰੀਕਾ ਤੇ ਸਹਿਯੋਗੀਆਂ ਨੇ ਇਰਾਕ ਤੇ ਦੁਬਾਰਾ ਹਮਲਾ ਕੀਤਾ। ਇਸ ਵਾਰ ਕਾਰਨ ਕੀ ਦੱਸੇ ਗਏ?
ਮੁੱਖ ਤੌਰ ਤੇ ਦੋ ਕਾਰਨ। ਇੱਕ ਤਾਂ ਇਰਾਕ ਕੋਲ ਵਿਆਪਕ ਤਬਾਹੀ ਦੇ ਹਥਿਆਰ WMD ਹੋਣ ਦਾ ਦਾਅਵਾ ਤੇ ਦੂਜਾ ਅਲ-ਕਾਇਦਾ ਨਾਲ ਸਬੰਧਾਂ ਦਾ ਸ਼ੱਕ।
ਪਰ WMD ਤਾਂ ਮਿਲੇ ਹੀ ਨਹੀਂ ਸੀ।
ਨਹੀਂ, ਕਦੇ ਨਹੀਂ ਮਿਲੇ। ਵੈਸੇ ਇਹ ਗੱਲ ਵੀ ਬਾਅਦ 'ਚ ਸਾਹਮਣੇ ਆਈ ਕਿ ਸੱਦਾਮ ਨੇ ਖੁਦ FBI ਨੂੰ ਕਿਹਾ ਸੀ ਕਿ ਉਸਨੇ ਇਹ ਭਰਮ ਜਾਣਬੁੱਝ ਕੇ ਬਣਾਇਆ ਸੀ, ਸਿਰਫ ਈਰਾਨ ਨੂੰ ਡਰਾਉਣ ਲਈ।
ਅੱਛਾ, ਤੇ ਹਮਲੇ ਤੋਂ ਬਾਅਦ ਸੱਦਾਮ ਦੀ ਸਰਕਾਰ ਤਾਂ ਛੇਤੀ ਡਿੱਗ ਗਈ।
ਹਾਂ, ਬਹੁਤ ਛੇਤੀ। ਤੇ ਦਸੰਬਰ 2003 'ਚ ਉਹਨੂੰ ਫੜ ਲਿਆ ਗਿਆ, ਇੱਕ ਟੋਏ 'ਚੋਂ।
ਫਿਰ ਉਸ ਤੇ ਮੁਕੱਦਮਾ ਚੱਲਿਆ।
ਹਾਂ, ਇਰਾਕੀ ਸਪੈਸ਼ਲ ਟ੍ਰਿਬਿਊਨਲ 'ਚ। ਮੁੱਖ ਕੇਸ ਦੁਜੈਲ ਕਸਬੇ ਵਾਲਾ ਸੀ, ਜਿੱਥੇ 1982 'ਚ 148 ਬੰਦੇ ਮਾਰੇ ਗਏ ਸੀ। ਉਸ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਦਾ ਦੋਸ਼ੀ ਪਾਇਆ ਗਿਆ।
ਤੇ ਫਿਰ ਮੌਤ ਦੀ ਸਜ਼ਾ?
ਹਾਂਜੀ, 30 ਦਸੰਬਰ 2006 ਨੂੰ ਈਦ ਵਾਲੇ ਦਿਨ ਫਾਂਸੀ ਦਿੱਤੀ ਗਈ। ਉਹਦੀ ਵੀਡੀਓ ਲੀਕ ਹੋਣ ਤੇ ਵੀ ਕਾਫੀ ਰੌਲਾ ਪਿਆ ਸੀ।
ਤਾਂ ਫਿਰ ਅਖੀਰ 'ਚ ਉਹਦੀ ਵਿਰਾਸਤ ਬਾਰੇ ਕੀ ਕਹਿ ਸਕਦੇ ਹਾਂ? ਬੜਾ ਵਿਵਾਦਪੂਰਨ ਮਾਮਲਾ ਹੈ।
ਬਿਲਕੁਲ। ਕੁਝ ਲੋਕ, ਖਾਸ ਕਰਕੇ ਕੁਝ ਅਰਬ ਦੇਸ਼ਾਂ 'ਚ, ਉਸ ਨੂੰ ਇੱਕ ਮਜ਼ਬੂਤ ਆਗੂ ਮੰਨਦੇ ਨੇ ਜਿਸ ਨੇ ਪੱਛਮੀ ਤਾਕਤਾਂ ਨੂੰ ਚੁਣੌਤੀ ਦਿੱਤੀ। ਪਰ ਇਰਾਕ ਦੇ ਅੰਦਰ, ਖਾਸ ਕਰ ਸ਼ੀਆ ਤੇ ਕੁਰਦ, ਉਸ ਨੂੰ ਇੱਕ ਜ਼ਾਲਿਮ ਤਾਨਾਸ਼ਾਹ ਦੇ ਤੌਰ ਤੇ ਯਾਦ ਕਰਦੇ ਨੇ ਜਿਸ ਨੇ ਲੱਖਾਂ ਲੋਕਾਂ ਤੇ ਜ਼ੁਲਮ ਕੀਤੇ।
ਇੱਕ ਪਾਸੇ ਆਧੁਨਿਕੀਕਰਨ, ਦੂਜੇ ਪਾਸੇ ਜ਼ੁਲਮ ਤੇ ਜੰਗਾਂ।
ਹਾਂ, ਇਹੀ ਗੁੰਝਲ ਹੈ। ਇੱਕ ਸਵਾਲ ਰਹਿ ਜਾਂਦਾ ਹੈ ਕਿ ਇੱਕ ਐਜੀਆ ਲੀਡਰ ਜੋ ਇੱਕ ਪਾਸੇ ਆਪਣੇ ਦੇਸ਼ ਨੂੰ ਕੁਝ ਹੱਦ ਤੱਕ ਅੱਗੇ ਲੈ ਜਾਂਦਾ ਹੈ, ਪਰ ਦੂਜੇ ਪਾਸੇ ਉਸ ਨੂੰ ਤਬਾਹੀ ਵੱਲ ਵੀ ਧੱਕਦਾ ਹੈ, ਇਤਿਹਾਸ ਉਸ ਨੂੰ ਕਿਵੇਂ ਯਾਦ ਰੱਖੇਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਇਸ ਸਭ ਤੋਂ ਕੀ ਸਿੱਖ ਸਕਦੀਆਂ ਨੇ?